Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਕਈ ਵਾਰੀ ਭਰਵੇਂ ਕਰੇਲੇ ਵੀ ਖਾਧੇ ਨੇ, ਸ਼ਿਮਲਾ ਮਿਰਚ ਵੀ ਖਾਧੀ ਹੈ, ਔਰ ਅੱਜ ਅਸੀਂ ਭਰਵੇਂ ਬਣਾਵਾਂਗੇ ਟਿੰਡੇ। ਦੇਖੋ ਜੀ, ਬਹੁਤ ਵਧੀਆ ਲੂਈ ਵਾਲੇ ਛੋਟੇ ਛੋਟੇ ਟਿੰਡੇ ਮੈਂ ਇੱਕੋ ਸਾਈਜ਼ ਦੇ ਸਾਰੇ ਲੈ ਕੇ ਆਈ ਹਾਂ ਮਾਰਕੀਟ ਚੋਂ। ਆਪਣੇ ਆਪ ਇਹ ਚੁਣਨੇ ਪੈਂਦੇ ਨੇ, ਨਹੀਂ ਤੇ ਜੋ ਭਾਈ ਹੁੰਦੇ ਨੇ ਉਹ ਤੁਹਾਨੂੰ ਆਪਣੇ ਆਪ ਨਹੀਂ ਦੇਣਗੇ, ਤੁਹਾਨੂੰ ਆਪਣੇ ਆਪ ਇੱਕੋ ਸਾਈਜ਼ ਦੇ ਚੁਣਨੇ ਪੈਂਦੇ ਨੇ। ਦੇਖੋ ਜੀ, ਟਿੰਡੇ ਧਿਆਨ ਨਾਲ ਦੇਖੋ, ਇੱਕੋ ਜਿਹੇ ਸਾਈਜ਼ ਦੇ ਨੇ ਸਾਰੇ। ਠੀਕ ਹੈ ਜੀ। ਅਸੀਂ ਹੁਣ ਕੀ ਕਰਾਂਗੇ? ਸਭ ਤੋਂ ਪਹਿਲੇ ਅਸੀਂ ਇਹਨੂੰ ਭਰਵੇਂ ਟਿੰਡੇ ਬਣਾਉਣ ਵਾਸਤੇ ਚਾਰ ਚਾਰ ਕੱਟ ਮਾਰਾਂਗੇ, ਔਰ ਪੂਰਾ ਕੱਟ ਨਹੀਂ ਲਗਾਉਣਾ, ਹਲਕਾ ਜਿਹਾ ਥੱਲੋਂ ਛੱਡ ਦੇਣਾ। ਔਰ ਇਹਦੇ ਵਿੱਚ ਜੋ ਮਸਾਲੇ ਅੱਜ ਅਸੀਂ ਭਰ ਰਹੇ ਹਾਂ, ਕਮਾਲ ਹੀ ਕਰ ਦੇਣਗੇ ਟਿੰਡੇ ਤੇ। ਇਹ ਦੇਖੋ ਜੀ, ਇਸ ਤਰ੍ਹਾਂ ਦਾ ਕੱਟ ਦਿਖਾਣਾ ਮੈਂ, ਠੀਕ ਹੈ ਜੀ। ਇਸ ਤਰ੍ਹਾਂ ਦਾ ਕੱਟ ਤੁਸੀਂ ਕਰਨਾ, ਪੂਰਾ ਨਹੀਂ ਕੱਟ ਮਾਰਨਾ, ਥੋੜ੍ਹਾ ਜਿਹਾ ਥੱਲਿਓਂ ਛੱਡ ਦੇਣਾ ਤਾਂ ਕਿ ਸਾਡਾ ਮਸਾਲਾ ਵੀ ਈਜ਼ੀਲੀ ਭਰ ਜਾਵੇ। ਤੇ ਅੱਜ ਜੋ ਅਸੀਂ ਮਸਾਲਾ ਵਿੱਚ ਪਾ ਰਹੇ ਹਾਂ, ਉਹ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਕਿੰਨਾ ਟੇਸਟੀ ਤੇ ਕਿੰਨਾ ਹੈਲਦੀ ਹੈ। ਹੁਣ ਇਸ ਤਰ੍ਹਾਂ ਹੀ ਅਸੀਂ ਸਾਰੇ ਜਿੰਨੇ ਵੀ ਟਿੰਡੇ ਨੇ ਨਾ, ਅਸੀਂ ਇਹਨੂੰ ਇਸ ਤਰ੍ਹਾਂ ਹੀ ਕੱਟ ਮਾਰ ਲਾਂਗੇ। ਅਸੀਂ ਇਸ ਤਰ੍ਹਾਂ ਕੱਟ ਮਾਰ ਮਾਰ ਕੇ ਰੱਖ ਦਾਂਗੇ। ਬੜੇ ਧਿਆਨ ਨਾਲ ਕਰਨਾ ਤਾਂ ਕਿ ਥੱਲੇ ਤੱਕ ਤੁਹਾਡਾ ਕੱਟ ਨਾ ਜਾਵੇ। ਅਗਰ ਥੱਲੇ ਤੱਕ ਗਿਆ ਤੇ ਫਿਰ ਮਜ਼ਾ ਨਹੀਂ ਆਉਣਾ, ਕੱਟ ਜਾਣਗੇ ਤੇ ਸਾਡਾ ਟਿੰਡੇ ਜੋ ਅਸੀਂ ਬਣਾਉਣਾ ਚਾਹੁੰਦੇ ਹਾਂ ਉਸ ਤਰ੍ਹਾਂ ਦੇ ਨਹੀਂ ਬਣਨਗੇ। ਠੀਕ ਹੈ ਜੀ। ਹਾਂਜੀ, ਮੈਂ ਸਾਰੇ ਦੇਖੋ ਟਿੰਡਿਆਂ ਨੂੰ ਕੱਟ ਲਗਾ ਦਿੱਤਾ ਹੈ। ਸਭ ਤੋਂ ਪਹਿਲੇ ਤੁਸੀਂ ਇਹਨੂੰ ਛਿੱਲਣਾ, ਫਿਰ ਇਹਨੂੰ ਧੋਣਾ, ਫਿਰ ਇਹਨੂੰ ਸੁਕਾਉਣਾ ਅੱਛੀ ਤਰ੍ਹਾਂ। ਇਹਦੇ 'ਚ ਪਾਣੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਅਗਰ ਪਾਣੀ ਹੋਏਗਾ ਨਾ ਤੇ ਸਾਡੇ ਇਹ ਜਿਹੜੇ ਅੱਛੇ ਨੇ ਟਿੰਡੇ ਨਹੀਂ ਬਣਨਗੇ। ਜਦੋਂ ਸਾਨੂੰ ਜ਼ਰੂਰਤ ਪੈਣੀ, ਅਸੀਂ ਉਦੋਂ ਹੀ ਥੋੜ੍ਹਾ ਜਿਹਾ ਛੱਟਾ ਮਾਰਨਾ ਪਾਣੀ ਦਾ, ਅਦਰਵਾਈਜ਼ ਅਸੀਂ ਇਹਨੂੰ ਸਾਰੇ ਨੂੰ ਤੇਲ ਵਿੱਚ ਹੀ ਫਰਾਈ ਕਰਨਾ, ਠੀਕ ਹੈ। ਡੀਪ ਫਰਾਈ ਨਹੀਂ ਕਰਨਾ, ਮੀਨਸ ਕਿ ਤੇਲ ਵਿੱਚ ਬਣਾਉਣਾ। ਹੁਣ ਮੈਂ ਇਹਦੇ ਵਾਸਤੇ ਮਟੀਰੀਅਲ ਕੀ ਲੈਣ ਲੱਗੀ ਹਾਂ, ਤੁਸੀਂ ਦੇਖੋ। ਦੋ ਚਮਚ ਮੈਂ ਵੇਸਣ ਲਏ ਨੇ। ਇਹ ਥੋੜ੍ਹਾ ਜਿਹਾ ਮੇਰਾ ਟਿੰਡਾ ਇੱਕ ਵੱਡਾ ਆ ਗਿਆ ਸੀ ਤੇ ਇਸ ਵਾਸਤੇ ਮੈਂ ਇਹਨੂੰ ਸਾਈਡ ਤੇ ਰੱਖ ਰਹੀ ਹਾਂ। ਇਹਨੂੰ ਬਾਅਦ 'ਚ ਮੈਂ ਦੋ ਕੱਟ ਮਾਰ ਕੇ ਰੱਖਾਂਗੀ ਕਿਉਂਕਿ ਗਲਣਾ ਨਹੀਂ। ਦੋ ਚਮਚ ਮੈਂ ਲਿਆ ਵੇਸਣ, ਇਹ ਦੇਖੋ ਜੀ, ਠੀਕ ਹੈ। ਔਰ ਦੋ ਹੀ ਚਮਚ ਮੈਂ ਲਿਆ ਦਹੀਂ, ਜਿਹੜਾ ਕਿ ਸਾਡਾ ਤਾਜ਼ਾ ਦਹੀਂ ਸੀਗਾ। ਔਰ ਜਿਹੜੀ ਪੇਸਟ ਲਈ ਹੈ ਮੈਂ ਅਦਰਕ, ਲਸਣ ਤੇ ਹਰੀ ਮਿਰਚ ਦੀ, ਇਹ ਦੇਖੋ ਜੀ, ਹਰੀ ਮਿਰਚ ਮੈਂ ਵਿੱਚ ਹੀ ਪਾਤੀ ਹੈ, ਕਿਉਂਕਿ ਅਸੀਂ ਜੇ ਬਾਅਦ ਵਿੱਚ ਪਾਵਾਂਗੇ ਨਾ, ਉਹ ਮਜ਼ਾ ਨਹੀਂ ਆਉਣਾ ਤੇ ਉਹ ਟੇਸਟ ਵੀ ਨਹੀਂ ਬਣਨਾ। ਹੁਣ ਅਸੀਂ ਇਸ ਕਟੋਰੀ ਵਿੱਚ, ਜਿਹੜੀ ਖਾਲੀ ਕਟੋਰੀ ਹੈ, ਇਹਦੇ ਵਿੱਚ ਅਸੀਂ ਪਾਵਾਂਗੇ ਮਸਾਲੇ। ਸਭ ਤੋਂ ਪਹਿਲੇ ਅਸੀਂ ਲਵਾਂਗੇ ਜਵੈਣ। ਜਵੈਣ ਦਾ ਫਲੇਵਰ ਟਿੰਡਿਆਂ ਦੇ ਵਿੱਚ ਬਹੁਤ ਵਧੀਆ ਆਉਂਦਾ। ਸਭ ਤੋਂ ਪਹਿਲੇ ਅਸੀਂ ਅੱਧਾ ਚਮਚ ਜਵੈਣ ਲਵਾਂਗੇ। ਉਸ ਤੋਂ ਬਾਅਦ ਅਸੀਂ ਲਵਾਂਗੇ ਚਾਟ ਮਸਾਲਾ। ਘੱਟ ਤੋਂ ਘੱਟ ਇੱਕ ਚਮਚ ਤੁਸੀਂ ਚਾਟ ਮਸਾਲਾ ਲੈਣਾ, ਕਿਉਂਕਿ ਅਸੀਂ ਇਹਦੇ ਵਿੱਚ ਟਮਾਟਰ ਨਹੀਂ ਪਾ ਰਹੇ ਤੇ ਇਹਨੂੰ ਖੱਟਾ ਕਰਨ ਵਾਸਤੇ ਘੱਟ ਤੋਂ ਘੱਟ ਅਸੀਂ ਇੱਕ ਚਮਚ ਇਹਦੇ 'ਚ ਚਾਟ ਮਸਾਲਾ ਪਾਵਾਂਗੇ, ਠੀਕ ਹੈ ਜੀ।
ਅਗਰ ਤੁਸੀਂ ਜ਼ਿਆਦਾ ਖੱਟਾ ਕਰਨਾ ਹੈ ਤੇ ਜ਼ਿਆਦਾ ਵੀ ਪਾ ਸਕਦੇ ਹੋ, ਬਟ ਅਸੀਂ ਘੱਟ ਤੋਂ ਘੱਟ ਇੱਕ ਚਮਚ ਤੇ ਇਹਦੇ ਵਿੱਚ ਚਾਟ ਮਸਾਲਾ ਜ਼ਰੂਰ ਪਾਵਾਂਗੇ, ਕਿਉਂਕਿ ਜਦੋਂ ਖੱਟੇ ਖੱਟੇ ਖਾਣ ਨੂੰ ਮਿਲਣਗੇ ਤਾਂ ਬਹੁਤ ਹੀ ਟੇਸਟੀ ਲੱਗਣਗੇ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ, ਮਸਾਲੇ। ਹਾਂਜੀ, ਸਭ ਤੋਂ ਪਹਿਲੇ ਜਾਏਗੀ ਹਲਦੀ ਪਾਊਡਰ ਇੱਕ ਚਮਚ ਛੋਟਾ ਔਰ ਦੇਗੀ ਮਿਰਚ ਅੱਧਾ ਚਮਚ ਬਹੁਤ ਹੈ ਦੇਗੀ ਮਿਰਚ। ਅਗਰ ਤੁਸੀਂ ਜ਼ਿਆਦਾ ਸਪਾਈਸੀ ਤੇ ਲਾਲ ਬਣਾਉਣਾ ਚਾਹੁੰਦੇ ਹੋ, ਹੋਰ ਵੀ ਪਾ ਸਕਦੇ ਹੋ। ਹੁਣ ਅਸੀਂ ਸਬਜ਼ੀ ਦੇ ਮੁਤਾਬਿਕ ਨਮਕ ਪਾਉਣਾ, ਜਿੰਨਾ ਅਸੀਂ ਸਬਜ਼ੀ 'ਚ ਪਾਉਂਦੇ ਹਾਂ। ਤਕਰੀਬਨ ਮੈਂ ਡੇਢ ਚਮਚ ਪਾਉਂਦੀ ਹਾਂ ਤੇ ਡੇਢ ਚਮਚ ਮੈਂ ਨਮਕ ਪਾ ਦਿੱਤਾ। ਹੁਣ ਮੈਂ ਪਾਵਾਂਗੀ ਗਰਮ ਮਸਾਲਾ ਤੇ ਸੁੱਕਾ ਧਨੀਆ, ਠੀਕ ਹੈ ਜੀ। ਤੇ ਨਾਲ ਹੀ ਮੈਂ ਪਾ ਦਾਂਗੀ ਥੋੜਾ ਜਿਹਾ ਜੀਰਾ। ਇਹ ਸਾਡੇ ਹੋ ਗਏ ਜੀ ਮਸਾਲੇ ਤਿਆਰ। ਤੇ ਹੁਣ ਅਸੀਂ ਸਭ ਤੋਂ ਪਹਿਲੇ ਇਹਨੂੰ ਮਿਕਸ ਕਰਾਂਗੇ ਅੱਛੀ ਤਰ੍ਹਾਂ। ਮਿਕਸ ਕਰਕੇ ਅਸੀਂ ਸਭ ਤੋਂ ਪਾਵਾਂਗੇ ਪਹਿਲੇ ਅਸੀਂ ਵੇਸਣ ਇਹਦੇ ਵਿੱਚ। ਇਹ ਵੱਡੀ ਕਟੋਰੀ ਇਹਦੇ ਵਿੱਚ ਪਲਟ ਲਾਂਗੇ। ਸਾਰਾ ਮਸਾਲਾ ਅਸੀਂ ਵੇਸਣ ਵਿੱਚ ਪਾ ਦਿੱਤਾ ਤੇ ਇਹਨੂੰ ਚੰਗੀ ਤਰ੍ਹਾਂ ਪਹਿਲੇ ਅਸੀਂ ਮਿਕਸ ਕਰਨਾ। ਤੇ ਹੁਣ ਅਸੀਂ ਪਾ ਦਾਂਗੇ ਇਹਦੇ 'ਚ ਦਹੀਂ, ਜਿਹੜਾ ਸਾਡੇ ਕੋਲ ਦਹੀਂ ਸੀਗਾ, ਠੀਕ ਹੈ ਜੀ। ਤੁਸੀਂ ਇਹਦੇ 'ਚ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਹੁਣ ਅਸੀਂ ਦੂਸਰਾ ਚਮਚ ਲੈ ਲਾਂਗੇ ਤੇ ਨਾਲ ਹੀ ਅਸੀਂ ਪਾ ਦਾਂਗੇ ਪੇਸਟ ਜਿਹੜੀ ਅਸੀਂ ਬਣਾਈ ਹੋਈ ਹੈ ਅਦਰਕ, ਲਸਣ ਤੇ ਹਰੀ ਮਿਰਚ ਦੀ, ਸਾਰੀ ਪੇਸਟ ਵੀ ਅਸੀਂ ਪਾ ਦਾਂਗੇ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਕਰਾਂਗੇ ਮਿਕਸ। ਚਮਚ ਦੀ ਸਹਾਇਤਾ ਨਾਲ ਕਰਨੀ ਹੈ, ਕਿਉਂਕਿ ਵਿੱਚ ਮਿਰਚ ਹੈ ਤੇ ਫਿਰ ਤੁਹਾਡੀ ਅੱਖ ਉੱਖ ਨੂੰ ਲੱਗ ਗਈ ਤੇ ਫਿਰ ਜਲਨ ਹੋਏਗੀ। ਇਹ ਦੇਖੋ ਜੀ, ਸਾਡਾ ਮਸਾਲਾ ਕਿੰਨਾ ਵਧੀਆ ਤਿਆਰ ਹੋ ਗਿਆ। ਇਹ ਅਸੀਂ ਜੋ ਮਸਾਲਾ ਬਣਾਇਆ, ਅਸੀਂ ਇਹਦੇ ਟਿੰਡਿਆਂ ਵਿੱਚ ਭਰਾਂਗੇ, ਠੀਕ ਹੈ ਜੀ। ਟਿੰਡਿਆਂ ਨੂੰ ਕੱਟ ਲੱਗੇ ਹੋਏ ਨੇ। ਇਹ ਦੇਖੋ ਜੀ, ਸਾਡਾ ਕਿੰਨਾ ਵਧੀਆ ਸਪਾਈਸੀ ਮਸਾਲਾ ਬਣ ਗਿਆ ਔਰ ਬਹੁਤ ਹੀ ਹੈਲਦੀ ਤੇ ਟੇਸਟੀ ਵੇ ਨਾਲ ਬਣਾਉਣੀ ਹੈ। ਮੇਰੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹੈਲਦੀ ਵੇ ਨਾਲ ਬਣਾਵਾਂ ਤੇ ਤੁਹਾਨੂੰ ਅੱਛੀਆਂ ਅੱਛੀਆਂ ਜੋ ਵੀਡੀਓ ਪਾਵਾਂ। ਤੇ ਕਾਫੀ ਲੋਕ ਕਮੈਂਟ ਨਹੀਂ ਕਰਦੇ ਅੱਛੇ, ਕਿਉਂਕਿ ਮੈਂ ਉਹਨਾਂ ਨੂੰ ਪਤਾ ਕਿ ਡੀਪ ਫਰਾਈ ਨਹੀਂ ਕੀਤੀਆਂ ਹੁੰਦੀਆਂ ਇਹਨਾਂ ਦੀਆਂ ਤੇ ਹੈਲਦੀ ਵੇ ਨਾਲ ਨਹੀਂ ਬਣਾਈਆਂ। ਹੈਲਦੀ ਵੇ ਨਾਲ ਮੈਂ ਬਣਾਵਾਂਗੀ, ਚਾਹੇ ਤੁਸੀਂ ਕਮੈਂਟ ਕਰੋ ਨਾ ਕਰੋ, ਇਹ ਤੁਹਾਡੀ ਮਰਜ਼ੀ ਹੈ। ਇਹ ਦੇਖੋ ਜੀ, ਸਾਡਾ ਸੁੱਕਾ ਸੁੱਕਾ ਮਸਾਲਾ ਤਿਆਰ ਹੋ ਗਿਆ। ਕਿੰਨਾ ਵਧੀਆ ਮਸਾਲਾ ਬਣਿਆ ਦੇਖੋ। ਹੁਣ ਅਸੀਂ ਇਹਨਾਂ ਨੂੰ ਟਿੰਡਿਆਂ ਵਿੱਚ ਭਰਾਂਗੇ। ਇੰਨਾ ਕੁ ਮਸਾਲਾ ਪਾਵਾਂਗੇ ਜਿੰਨਾ ਕੁ ਪੈ ਸਕੇ, ਠੀਕ ਹੈ ਜੀ। ਅਸੀਂ ਇਸ ਤਰ੍ਹਾਂ ਇੱਕ ਇੱਕ ਟਿੰਡੇ ਨੂੰ ਪਕੜੀ ਜਾਵਾਂਗੇ। ਥੋੜਾ ਜਿਹਾ ਇਹਨੂੰ ਖੋਲ ਕੇ ਮੂੰਹ ਇਹਦਾ ਤੇ ਇਹਦੇ ਵਿੱਚ ਮਸਾਲੇ ਦੇ ਨਾਲ, ਚਮਚ ਦੇ ਨਾਲ ਜਾਂ ਆਪਣੇ ਸਪੂਨ ਦੇ ਨਾਲ ਜਾਂ ਨਾਈਫ ਦੇ ਨਾਲ, ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਇਹਦੇ ਵਿੱਚ ਭਰ ਸਕਦੇ ਹੋ। ਸਪੂਨ, ਸੋਰੀ, ਚਾਕੂ ਦੇ ਨਾਲ ਬਹੁਤ ਅੱਛਾ ਭਰਿਆ ਜਾਏਗਾ ਸਪੂਨ ਨਾਲੋਂ ਵੀ। ਇਹ ਦੇਖੋ ਜੀ, ਇੰਝ ਇਹਨੂੰ ਅੰਦਰ ਫਿਲ ਕਰਨਾ, ਕਾਹਲੀ ਨਹੀਂ ਕਰਨੀ, ਆਰਾਮ ਨਾਲ ਕਰੋਗੇ ਤੇ ਦੇਖਣਾ ਕਿੰਨਾ ਸੋਹਣਾ ਭਰ ਜਾਏਗਾ ਵਿੱਚ ਮਸਾਲਾ। ਤੇ ਜਿਹੜਾ ਐਕਸਟਰਾ ਹੋਏਗਾ ਉਹਨੂੰ ਬਾਹਰ ਕੱਢ ਦੇਣਾ। ਫਿਰ ਦੂਸਰੀ ਸਾਈਡ ਪਕੜਨੀ ਹੈ ਤੇ ਇੱਧਰ ਵਾਲੀ ਸਾਈਡ ਦੇ ਵਿੱਚ ਤੁਸੀਂ ਮਸਾਲਾ ਭਰਨਾ। ਐਸੇ ਤਰ੍ਹਾਂ ਹੀ ਤੁਸੀਂ ਸਾਰੇ ਟਿੰਡੇ ਭਰ ਲੈਣੇ ਨੇ, ਠੀਕ ਹੈ ਜੀ। ਸਭ ਤੋਂ ਪਹਿਲੇ ਇਹੀ ਕੰਮ ਥੋੜਾ ਮੁਸ਼ਕਿਲ ਹੈ, ਬਾਕੀ ਤੇ ਕੋਈ ਨਹੀਂ, ਬਾਕੀ ਤਾਂ ਤੁਸੀਂ ਕੜਾਹੀ ਵਿੱਚ ਪਾਣੇ ਨੇ, ਆਪੇ ਹੌਲੀ ਹੌਲੀ ਬਣਦੇ ਜਾਣੇ ਨੇ। ਤੇ ਜਿੰਨਾ ਮਸਾਲਾ ਤੁਸੀਂ ਪੈ ਸਕਦਾ ਵਿੱਚ ਭਰ ਦਿਓ। ਇਹ ਬੜਾ ਸਹਿਜ ਭਾਅ ਨਾਲ ਕੰਮ ਕਰਨਾ ਪੈਣਾ, ਕਾਹਲੀ ਨਹੀਂ ਕਰਨੀ। ਮਸਾਲਾ ਅੰਦਰ ਤੱਕ ਜਾਏਗਾ ਤੇ ਤਾਂ ਹੀ ਮਜ਼ਾ ਆਏਗਾ ਇਹਨੂੰ ਖਾਣ ਦਾ, ਠੀਕ ਹੈ ਜੀ। ਲਓ ਜੀ, ਅਸੀਂ ਹੁਣ ਇੱਥੋਂ ਇਹਨੂੰ ਕਰ ਦਿੱਤਾ ਬੰਦ, ਕਿਉਂਕਿ ਇਹ ਵੇਸਣ ਹੈਗਾ, ਵੇਸਣ ਨੇ ਆਪਣੇ ਆਪ ਹੀ ਇਹਨੂੰ ਬਾਹਰ ਨਹੀਂ ਨਿਕਲਣ ਦੇਣਾ। ਜਦੋਂ ਇਹ ਪੱਕ ਜਾਣਾ ਤੇ ਵੇਸਣ ਨੇ ਵੀ ਨਾਲ ਹੀ ਇਹਦੇ ਪੱਕ ਜਾਣਾ। ਇਹ ਦੇਖੋ ਜੀ, ਇਸ ਤਰ੍ਹਾਂ ਤੁਹਾਡਾ ਹੋਣਾ ਚਾਹੀਦਾ ਮਸਾਲਾ, ਠੀਕ ਹੈ ਜੀ। ਉੱਪਰੋਂ ਬਿਲਕੁਲ ਤੁਸੀਂ ਬੰਦ ਕਰ ਦੇਣਾ, ਵੇਸਣ ਉੱਪਰੋਂ ਬੰਦ ਹੋ ਗਿਆ ਤੇ ਹੁਣ ਇਹਨੂੰ ਮਸਾਲੇ ਨੂੰ ਨਿਕਲਣ ਨਹੀਂ ਦੇਗਾ। ਇਸ ਤਰ੍ਹਾਂ ਤੁਸੀਂ ਇੱਕ ਇੱਕ ਕਰਕੇ ਮਸਾਲੇ ਸਾਰੇ ਭਰ ਦੇਣੇ ਨੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਰੇ ਟਿੰਡੇ ਮੈਂ ਭਰ ਦਿੱਤੇ ਨੇ। ਇਹ ਜਿਹੜਾ ਉੱਪਰ ਸਾਡਾ ਮਸਾਲਾ ਜਿਹੜਾ ਨਜ਼ਰ ਆ ਰਿਹਾ, ਇਹ ਸਮਝੋ ਲੋਕ ਹੋ ਗਿਆ, ਕਿਉਂਕਿ ਇਹਦੇ ਵਿੱਚ ਵੇਸਣ ਹੈ ਤੇ ਤੁਹਾਡਾ ਮਸਾਲਾ ਬਿਲਕੁਲ ਵੀ ਨਹੀਂ ਨਿਕਲਣਾ। ਜਦੋਂ ਸਾਡਾ ਮਸਾਲਾ ਵਿੱਚ ਪੈ ਗਿਆ ਤੇ ਉੱਤੋਂ ਅਸੀਂ ਇਹ ਲੋਕ ਕਰ ਦਿੱਤਾ ਸਮਝੋ ਵੇਸਣ ਦੇ ਨਾਲ। ਵੇਸਣ ਵਿੱਚ ਸਾਡਾ ਪਾਉਣ ਦਾ ਇਹੀ ਮਕਸਦ ਹੈ ਕਿ ਸਾਡਾ ਮਸਾਲਾ ਬਾਹਰ ਨਾ ਨਿਕਲੇ। ਬਹੁਤ ਹੀ ਟੇਸਟੀ ਤੇ ਹੈਲਦੀ ਬਣਦੇ ਨੇ। ਔਰ ਦੇਖੋ, ਮੈਂ ਅੱਧਾ ਕਿਲੋ ਲਏ ਸੀ ਟਿੰਡੇ ਔਰ ਤੁਹਾਡੇ ਸਾਹਮਣੇ ਮੈਂ ਦੋ ਦੋ ਚਮਚ ਸਾਰਾ ਮਟੀਰੀਅਲ ਪਾਇਆ। ਇਹਦੇ ਵਿੱਚੋਂ ਇੱਕ ਚਮਚ ਬਚਿਆ ਤੇ ਅਸੀਂ ਇਹਨੂੰ ਫਿਰ ਵੀ ਮਸਾਲੇ ਦੇ ਵਿੱਚ ਵਾਪਸ ਪਾ ਦੇਣਾ ਜਦੋਂ ਸਾਡਾ ਮਸਾਲਾ ਬਣਦਾ ਹੋਏਗਾ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਕੜਾਹੀ ਦੇ ਵਿੱਚ ਕਿਸ ਤਰ੍ਹਾਂ ਪਾਣਾ। ਅਗਰ ਤੁਸੀਂ ਇੱਕ ਕਿਲੋ ਲੈਂਦੇ ਹੋ ਤੇ ਚਾਰ ਚਾਰ ਚਮਚ ਕਰ ਦੇਣਾ। ਚਾਰ ਚਮਚ ਤੁਸੀਂ ਵੇਸਣ ਲੈ ਲੈਣਾ, ਚਾਰ ਚਮਚ ਹੀ ਦਹੀਂ ਲੈ ਲੈਣਾ, ਠੀਕ ਹੈ ਜੀ। ਮਸਾਲੇ ਫਿਰ ਤੁਸੀਂ ਆਪਣੀ ਲੋੜ ਦੇ ਮੁਤਾਬਿਕ ਪਾ ਲੈਣਾ ਤੇ ਬਾਕੀ ਤੁਸੀਂ ਐਸੇ ਤਰ੍ਹਾਂ ਹੀ ਮਸਾਲਾ ਭਰਨਾ। ਨਾਈਫ, ਚਾਕੂ ਦੀ ਸਹਾਇਤਾ ਨਾਲ ਭਰਨਾ, ਚਾਕੂ ਦੇ ਨਾਲ ਬਹੁਤ ਵਧੀਆ ਅੰਦਰ ਤੱਕ ਚਲਾ ਜਾਂਦਾ, ਨਹੀਂ ਤੇ ਤੁਹਾਡਾ ਬਾਹਰ ਮਸਾਲਾ ਰਹਿ ਜਾਏਗਾ, ਠੀਕ ਹੈ ਜੀ। ਹੁਣ ਅਸੀਂ ਕੜਾਹੀ ਰੱਖਣ ਲੱਗੇ ਹਾਂ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਸ ਤਰ੍ਹਾਂ ਅਸੀਂ ਰੱਖਣਾ ਹੈ। ਜੀ। ਇਹ ਦੇਖੋ ਜੀ, ਸਾਰੇ ਮਸਾਲੇ ਅਸੀਂ ਭਰ ਦਿੱਤੇ ਨੇ। ਤੇ ਅਗਰ ਤੁਸੀਂ ਅੱਧਾ ਕਿਲੋ ਟਿੰਡੇ ਲੈਣੇ ਤੇ ਇੰਨਾ ਇੰਨਾ ਹੀ ਮਸਾਲਾ ਪਾਣਾ ਜਿੰਨਾ ਮੈਂ ਪਾਇਆ। ਇੱਕ ਚਮਚ ਬਚ ਗਿਆ। ਸਾਡੀ ਕਟੋਰੀ ਦੇਖੋ ਭਰੀ ਹੋਈ ਸੀ, ਸਾਰਾ ਮਸਾਲਾ ਵਿੱਚ ਪੈ ਗਿਆ। ਇਹ ਵੀ ਚਮਚ ਮੈਂ ਇਹਦੇ ਵਿੱਚ ਹੀ ਪਾ ਦੇਣਾ ਜਦੋਂ ਅਸੀਂ ਮਸਾਲੇ ਭੁੰਨਣੇ ਨੇ ਤੇ ਨਾਲ ਹੀ ਅਸੀਂ ਇਹਨੂੰ ਇਹਦੇ ਵਿੱਚ ਪਾਣਾ। ਇਹਦੇ ਵਿੱਚ ਪਿਆਜ਼, ਟਮਾਟਰ ਹੋਰ ਕੁਝ ਨਹੀਂ ਪੈਣਾ, ਬਸ ਅਸੀਂ ਹੁਣ ਸਿੱਧਾ ਇਹਨੂੰ ਫਰਾਈ ਕਰਾਂਗੇ ਅਤੇ ਇਹਨੂੰ ਅਸੀਂ ਸਬਜ਼ੀ ਦੇ ਤੌਰ ਤੇ ਬਣਾਵਾਂਗੇ, ਠੀਕ ਹੈ ਜੀ। ਹੁਣ ਅਸੀਂ ਕੜਾਹੀ ਰੱਖਣ ਲੱਗੇ ਹਾਂ ਔਰ ਤੇਲ ਪਾਉਣ ਲੱਗੀ ਹਾਂ ਮੈਂ, ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਸ ਤਰ੍ਹਾਂ ਫਰਾਈ ਕਰਨੇ ਨੇ। ਅਗਰ ਤੁਸੀਂ ਕਿਲੋ ਲੈਂਦੇ ਹੋ ਟਿੰਡੇ ਤੇ ਤੁਸੀਂ ਮਸਾਲਾ ਵੀ ਇਹਨੂੰ ਡਬਲ ਕਰ ਲੈਣਾ ਤੇ ਨਮਕ, ਮਿਰਚ, ਮਸਾਲਾ ਲੋੜ ਮੁਤਾਬਿਕ ਪਾਉਣਾ, ਵੇਸਣ ਦੇ ਚਾਰ ਚਮਚ ਔਰ ਦਹੀਂ ਦੇ ਚਾਰ ਚਾਰ ਚਮਚ ਲੈਣੇ, ਠੀਕ ਹੈ ਜੀ। ਚਲੋ ਜੀ, ਹੁਣ ਅਸੀਂ ਕੜਾਹੀ ਰੱਖਣ ਲੱਗੇ ਹਾਂ ਪੇਸਟ। ਹਾਂਜੀ, ਤੁਸੀਂ ਇਸ ਤਰ੍ਹਾਂ ਕੜਾਹੀ ਵਿੱਚ ਇੱਕ ਕੜਛੀ ਤੇਲ ਪਾਣਾ, ਜ਼ਿਆਦਾ ਨਹੀਂ ਪਾਣਾ, ਔਰ ਇਸ ਤਰ੍ਹਾਂ ਹੀ ਇਹਨੂੰ ਸਿੱਧੇ ਰੱਖਦੇ ਜਾਣਾ ਬਿਲਕੁਲ ਧਿਆਨ ਨਾਲ, ਕਿਉਂਕਿ ਇਹਦੇ 'ਚ ਥੋੜ੍ਹਾ ਬਹੁਤ ਪਾਣੀ ਹੁੰਦਾ ਹੈ ਦਹੀਂ ਵਿੱਚ। ਤੇ ਹਲਕੇ ਹਲਕੇ ਹੱਥਾਂ ਨਾਲ ਰੱਖਣਾ ਇਹਨੂੰ, ਬਿਲਕੁਲ ਸਿਮ ਤੇ ਰੱਖਣਾ ਹੈ, ਤੇਜ਼ ਨਹੀਂ ਕਰਨਾ ਸੇਕ, ਮੈਂ ਬਾਰ-ਬਾਰ ਕਹਿ ਰਹੀ ਹਾਂ, ਨਹੀਂ ਤਾਂ ਤੁਹਾਡੇ ਟਿੰਡੇ ਸੜ ਜਾਣਗੇ ਤੇ ਅੱਛੇ ਨਹੀਂ ਬਣਨਗੇ। ਠੀਕ ਹੈ ਜੀ। ਅਸੀਂ ਇਹਨੂੰ ਪਕਾਉਣਾ, ਇਹਨੂੰ ਗਾਲਣਾ ਨਹੀਂ, ਬਿਲਕੁਲ ਆਰਾਮ ਨਾਲ ਪਕਾਉਣਾ ਇਹਨੂੰ ਔਰ ਸਿੱਧੇ ਰੱਖਣਾ ਨੇ ਬਿਲਕੁਲ, ਤਦ ਤੱਕ ਸਾਡਾ ਬੇਸਨ ਵੀ ਪੱਕ ਜਾਏਗਾ ਵਿੱਚ ਤੇ ਜੋ ਇਹਦਾ ਥੋੜ੍ਹਾ ਬਹੁਤਾ ਮਸਾਲਾ ਬਚਿਆ ਉਹ ਵੀ ਅਸੀਂ ਵਿੱਚ ਪਾ ਦਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਉੱਤੋਂ ਢੱਕ ਦੇਵਾਂਗੇ, ਬਿਲਕੁਲ ਸਿਮ ਤੇ ਇਹਨੂੰ ਕਰਕੇ ਢੱਕ ਦੇਣਾ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੁਸੀਂ ਤੇ ਉੱਪਰ ਅਸੀਂ ਇਹਨੂੰ ਢੱਕ ਦੇਵਾਂਗੇ ਘੱਟ ਤੋਂ ਘੱਟ ਪੰਜ ਮਿੰਟ ਵਾਸਤੇ, ਤਾਂ ਕਿ ਗਲ ਜਾਣ ਅੱਛੀ ਤਰ੍ਹਾਂ। ਹੁਣ ਅਸੀਂ ਢੱਕਣ ਦੇ ਦਿੱਤਾ ਉੱਪਰ ਤੇ ਇਹਨੂੰ ਆਰਾਮ ਨਾਲ ਪੱਕਣ ਦੇਵਾਂਗੇ। ਠੀਕ ਹੈ ਜੀ। ਪੰਜ ਮਿੰਟ ਬਾਅਦ ਮੈਂ ਸਾਈਡਾਂ ਚੇਂਜ ਕਰ ਦਿੱਤੀਆਂ ਨੇ। ਦੇਖੋ ਜੀ, ਕਿੰਨੇ ਵਧੀਆ ਬਣ ਗਏ। ਥੋੜ੍ਹਾ ਅੱਗੇ ਕਰਕੇ ਦਿਖਾਓ ਬੇਟੇ। ਇਹ ਦੇਖੋ ਜੀ, ਬਹੁਤ ਵਧੀਆ ਭੁੱਜ ਗਏ ਨੇ ਔਰ ਫਰਾਈ ਹੋ ਗਏ ਨੇ ਬਹੁਤ ਸੋਹਣੇ। ਮੈਂ ਪੂਰੇ ਪੰਜ ਮਿੰਟ ਬਾਅਦ ਇਹਦੀ ਸਾਈਡ ਚੇਂਜ ਕਰਤੀ ਸੀ। ਇਹ ਦੇਖੋ ਜੀ, ਬਿਲਕੁਲ ਮਸਾਲਾ ਨਹੀਂ ਨਿਕਲਿਆ, ਮਸਾਲਾ ਉਸ ਤਰ੍ਹਾਂ ਹੀ ਭਰਿਆ ਹੋਇਆ ਵਿੱਚ ਔਰ ਬਹੁਤ ਹੀ ਅੱਛੇ ਬਣ ਜਾਣਗੇ।
आप मेरे को बस ये बता देना कि आपके खिलाड़ी कितने हैं और उसमें शॉर्ट कम कितना आ रहा है, वो बता
ਇਹਨੂੰ ਪੂਰੇ ਪੰਜ ਮਿੰਟ ਬਾਅਦ ਤੁਸੀਂ ਸਾਈਡ ਚੇਂਜ ਕਰ ਦੇਣੀ ਔਰ ਸਿਮ ਤੇ ਇਹਨੂੰ ਹਲਕੇ ਹਲਕੇ ਸਿਮ ਤੇ ਬਣਨ ਦੇਣਾ। ਠੀਕ ਹੈ ਜੀ।
मेरे जितने तो उसी हिसाब से होएगा। मेरे को पता कितना मेरे को कितना भागना, उससे थोड़ा कम ही भागना उसको।
ਉਸ ਤਰ੍ਹਾਂ ਹੀ ਫਿਰ ਤੁਸੀਂ ਢੱਕ ਦੇਣਾ। ਬਹੁਤ ਹੀ ਵਧੀਆ ਸੌਫਟ ਸੌਫਟ ਬਣੇ ਨੇ, ਬਿਲਕੁਲ ਵੀ ਨੀਚੇ ਨਹੀਂ ਲੱਗੇ।
आज तो सैटरडे
ਇਹ ਦੇਖੋ, ਤੇਲ ਜ਼ਿਆਦਾ ਨਹੀਂ ਤੁਸੀਂ ਪਾਉਣਾ, ਬਸ ਇੰਨਾ ਕੁ ਪਾਉਣਾ ਜਿੰਨਾ ਕੁ ਇਹਦੇ 'ਚ ਬਣ ਜਾਣ।
आज सैटरडे मेरे को तो बंदे खिलाड़ी आपके यही है, उनसे पेमेंट ये ना पड़ जाएंगे तो फिर वो अगले दिन संडे है ना, मंडे पे मिलने हैं काम।
ਅੱਧੇ ਕੁ ਗਲ ਗਏ ਨੇ ਸਾਡੇ ਟਿੰਡੇ, ਹੁਣ ਅੱਧੇ ਕੁ ਕਸਰ ਰਹਿ ਗਈ ਹੈ ਤੇ ਅਸੀਂ ਇਹਨੂੰ ਸਿਮ ਤੇ ਇਸ ਤਰ੍ਹਾਂ ਰੱਖਾਂਗੇ ਔਰ ਆਪਣੇ ਆਪ ਬਣ ਜਾਣਾ। ਉੱਤੋਂ ਬਿਲਕੁਲ ਇਹਨੂੰ ਢੱਕ ਦੇਣਾ ਸੀ।
मंडे तो सुबह कितने हैं ना, तो संडे देखो कोई मतलब संडे का तो उनके पास एक्सक्यूज है।
ਠੀਕ ਹੈ। ਹਾਂਜੀ, ਪੂਰੇ ਪੰਜ ਮਿੰਟ ਹੋ ਗਏ ਨੇ ਸਾਨੂੰ ਸਾਈਡ ਚੇਂਜ ਕੀਤੀ ਨੂੰ। ਅਸੀਂ ਫਿਰ ਦੇਖਾਂਗੇ ਕਿ ਕਿਸ ਤਰ੍ਹਾਂ ਦੇ ਬਣ ਗਏ ਨੇ। ਬਿਲਕੁਲ ਆਰਾਮ ਨਾਲ ਬਣਾਉਣੇ ਨੇ ਇਹਨੂੰ, ਫਾਲਤੂ ਸੇਕ ਤੇ ਨਹੀਂ ਰੱਖਣੇ। ਇਹ ਦੇਖੋ ਜੀ, ਹੁਣ ਪਲਟ ਕੇ ਦੇਖੋ। ਇਹ ਦੇਖੋ, ਸਾਡਾ ਮਸਾਲਾ ਬਿਲਕੁਲ ਵੀ, ਅੱਗੇ ਕਰੋ ਬੇਟੇ, ਅੱਗੇ ਕਰੋ। ਇਹ ਦੇਖੋ, ਮਸਾਲਾ ਸਾਡਾ ਬਿਲਕੁਲ ਵੀ ਨਹੀਂ ਨਿਕਲਿਆ। ਇਹ ਦੇਖ ਸਕਦੇ ਹੋ ਤੁਸੀਂ, ਮਸਾਲਾ ਪੂਰਾ ਉਸ ਤਰ੍ਹਾਂ ਹੀ ਪਿਆ ਹੋਇਆ ਸਾਡਾ। ਹੁਣ ਅਸੀਂ ਫਿਰ ਸਾਈਡ ਚੇਂਜ ਕਰ ਦਾਂਗੇ।
मैं बोर्ड डालांगे जी। हो गया
ਸਾਰਿਆਂ ਨੂੰ ਇਸ ਤਰ੍ਹਾਂ ਹੌਲੀ ਹੌਲੀ ਪਲਟ ਦੇਵਾਂਗੇ
हेलो जी, हो गए,
ਤਾਂ ਕਿ ਸਾਡਾ ਅੱਛੀ ਤਰ੍ਹਾਂ ਸਾਡੇ ਟਿੰਡੇ ਗਲ ਜਾਣ।
हो गया। मेरे को ये बताओ यार।
ਠੀਕ ਹੈ ਜੀ।
ਦੋਨੋਂ ਸਾਈਡਾਂ ਬਹੁਤ ਸੋਹਣੀਆਂ ਪੱਕ ਗਈਆਂ ਨੇ ਔਰ ਅਸੀਂ ਫੇਰ ਵੀ ਇਹਨੂੰ ਸਾਈਡ ਤੋਂ ਉਲਟਾ ਕਰਾਂਗੇ ਤਾਂ ਕਿ ਸਾਡੀ ਜਿਹੜੀ ਕੱਚਾਪਨ ਹੈ ਥੋੜ੍ਹਾ ਉਹ ਵੀ ਦੂਰ ਹੋ ਜਾਏ। ਛੋਟੇ ਸਪੂਨ ਦੇ ਨਾਲ ਹੀ ਕਰਨਾ, ਕੜਛੀ ਦੇ ਨਾਲ ਨਹੀਂ ਹੋਏਗਾ ਇਹ। ਇਹ ਦੇਖੋ ਜੀ, ਕਿੰਨੇ ਵਧੀਆ ਬਣ ਗਏ ਟਿੰਡੇ ਸਾਡੇ। ਕਲਰ ਵੀ ਬਹੁਤ ਵਧੀਆ ਆ ਗਿਆ। ਬਿਲਕੁਲ ਗਲ ਚੁੱਕੇ ਨੇ ਟਿੰਡੇ। ਹੁਣ ਅਸੀਂ ਫਿਰ ਮਸਾਲੇ ਵਾਲੀ ਸਾਈਡ ਉੱਤੇ ਕਰ ਦੇਣੀ। ਅਸੀਂ ਦੇਖ ਲਓ, ਬਿਲਕੁਲ ਵੀ ਪਾਣੀ ਯੂਜ਼ ਨਹੀਂ ਕੀਤਾ ਔਰ ਮਸਾਲੇ ਦੇ ਵਿੱਚ ਹੀ ਬਣ ਗਏ ਨੇ ਬਹੁਤ ਸੋਹਣੇ। ਸਾਰੇ ਟਰਨ ਕਰ ਲਏ ਨੇ ਅਸੀਂ। ਅੱਗੇ ਕਰਕੇ ਵੀਡੀਓ ਦਿਖਾਓ ਬੇਟੇ। ਇਹ ਦੇਖੋ, ਬਿਲਕੁਲ ਵੀ ਨਹੀਂ ਲੱਗੇ ਔਰ ਕਿੰਨੇ ਵਧੀਆ ਲੱਗ ਰਹੇ ਨੇ ਪਏ ਵੀ। ਜਦੋਂ ਤੁਸੀਂ ਖਾਣੇ ਨੇ ਤਾਂ ਹੋਰ ਵੀ ਟੇਸਟੀ ਬਹੁਤ ਜ਼ਿਆਦਾ ਲੱਗਣਗੇ। ਬਿਲਕੁਲ ਗਲ ਚੁੱਕਿਆ, ਦੇਖੋ ਟਿੰਡਾ ਬਿਲਕੁਲ ਗਲ ਗਿਆ। ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਪਈ ਹਾਂ। ਇਹ ਦੇਖੋ ਜੀ, ਬਿਲਕੁਲ ਗਲ ਚੁੱਕਾ। ਹੁਣ ਅਸੀਂ ਦੋ ਕੁ ਮਿੰਟ ਬਸ ਰੱਖਾਂਗੇ ਤਾਂ ਸਾਡੇ ਟਿੰਡੇ ਬਿਲਕੁਲ ਤਿਆਰ ਹੋ ਗਏ ਨੇ। ਹੁਣ ਇਹਨੂੰ ਢੱਕ ਦੇਵਾਂਗੇ ਫਿਰ। ਇਸ ਤਰ੍ਹਾਂ ਸਿਮ 'ਤੇ ਰੱਖ ਕੇ ਤੁਸੀਂ ਪਕਾ ਲੈਣੇ ਨੇ, ਠੀਕ ਹੈ ਜੀ। ਬਹੁਤ ਕਰਤਾ। ਹਾਂਜੀ, ਇਹ ਲਓ ਦੇਖੋ, ਸਾਡੇ ਟਿੰਡੇ ਬਿਲਕੁਲ ਤਿਆਰ ਹੋ ਗਏ ਨੇ। ਹੁਣ ਅਸੀਂ ਗੈਸ ਬੰਦ ਕਰਨ ਲੱਗੇ ਹਾਂ। ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ ਪਲੇਟ 'ਚ। ਦੇਖੋ ਕਿੰਨੇ ਵਧੀਆ ਬਣੇ ਨੇ, ਬਿਲਕੁਲ ਗਲ ਚੁੱਕੇ ਨੇ ਟਿੰਡੇ, ਬਹੁਤ ਹੀ ਵਧੀਆ ਬਣ ਗਏ। ਮਸਾਲਾ ਬਿਲਕੁਲ ਵੀ ਬਾਹਰ ਨਹੀਂ ਨਿਕਲਿਆ। ਇਸ ਤਰ੍ਹਾਂ ਹੀ ਤੁਸੀਂ ਅਗਰ ਬੇਸਣ ਦੇ ਵਿੱਚ ਪਾ ਕੇ ਬਣਾਓਗੇ ਤਾਂ ਬਿਲਕੁਲ ਮਸਾਲਾ ਬਾਹਰ ਨਹੀਂ ਨਿਕਲੇਗਾ। ਇਹ ਦੇਖੋ ਜੀ, ਕਿੰਨੇ ਵਧੀਆ ਟਿੰਡੇ ਬਣ ਗਏ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ।